ਇਹ ਤਸਵੀਰ ਦੇ ਵਿੱਚ ਯੁੱਧ ਦਾ ਇੱਕ ਬੜਾ ਭਿਆਨਕ ਦ੍ਰਿਸ਼ ਖਿੱਚਿਆ ਹੋਇਆ ਸੀ। ਇੱਕ ਪਾਸੇ ਪੈਦਲ ਪਟੜਨਾ ਰਸਾਲੇ ਤੋਖਾਂ ਨੇ ਤਾਵ ਕਰੇ ਸਨ ਤੇ ਦੂਜੇ ਪਾਸੇ ਧਾਬੇ ਨੂੰ ਰੋਕਣ ਦੇ ਲਈ ਸੂਰਬੀਰ ਕਮਾਲ ਦੀ ਬਹਾਦਰੀ ਵਿਖਾ ਰਹੇ ਸਨ। ਜ਼ਮੀਨ ਲਹੂ ਦੇ ਨਾਲ ਲਤ-ਪਤ ਹੈ। ਥਾਂ-ਥਾਂ ਤੇ ਲਾਸ਼ਾਂ, ਟੁੱਟੀਆਂ ਤੋਪਾਂ ਤੇ ਡਿੱਗੇ ਘੋੜੇ ਨਜ਼ਰ ਆਉਂਦੇ ਸਨ। ਤਸਵੀਰ ਚਿੱਤਰਕਾਰੀ ਦੇ لحاظ ਦੇ ਨਾਲ ਬੜੀ ਸੁੰਦਰ ਸੀ। ਤਸਵੀਰ ਦੇ ਹੇਠਾਂ ਇੱਕ ਅੱਖਰ ਲਿਖਿਆ ਹੋਇਆ ਸੀ ਗਿਆਨੀ ਇਹ ਇਸ ਅੱਖਰ ਨੂੰ ਪੜ੍ਹ ਕੇ ਤਸਵੀਰ ਵੱਲ ਤੱਕ ਕੇ ਕੁਝ ਸਮਝ ਨਹੀਂ ਸਿਆ ਉਹ ਵੀ ਕਿ ਤਸਵੀਰ ਤਾਂ ਘੋਰ ਜਦੂਦੀ ਹੈ ਪਰ ਹੇਠਾ ਇਸ ਤੇ ਲਿਖਿਆ ਹੈ ਕੇਵਲ ਇਹ ਅੱਖਰ ਗਿਆਨੀ ਤਸਵੀਰ ਵੇਖਣ ਵਾਲੀ ਦੀ ਜਦੋਂ ਹੈਰਾਨੀ ਪਤ ਗਈ ਤਾਂ ਉਹ ਉਸ ਤਸਵੀਰ ਦੇ ਕਰਤਾ ਦੇ پاس ਪੁੰਜਿਆ ਤੇ ਪੁੱਛਿਆ